ਆਹ ਦੇਖ ਲਵੋ ਤੁਸੀਂ ਬੁਰਾ ਹਾਲ ਨਗਰ ਕੌਂਸਲ ਕਮੇਟੀ rampura ਫੂਲ ਦਾ।
ਤੇ ਭੈਣੇ, ਉੱਧਰ ਦੀ ਆ ਕੇ ਕੀ ਕਰੇਂਗੀ? ਇੱਧਰ ਕਮੇਟੀ।
ਜਿਨ੍ਹਾਂ ਤੋਂ ਪਹਿਲਾਂ ਆਪਦਾ ਕੰਮ ਹੀ ਨਹੀਂ ਸਹੀ ਤਰੀਕੇ ਨਾਲ ਹੋ ਰਿਹਾ, ਤਾਂ ਉਹ ਦੂਜੀਆਂ ਗਲੀਆਂ ਦਾ, ਸੀਵਰੇਜਾਂ ਦਾ ਕੰਮ ਕਿਹੜੇ ਹਿਸਾਬ ਦੇ ਨਾਲ ਕਰਨਗੇ? ਮੀਂਹ ਪੈਂਦਾ ਹੈ, ਪਹਿਲਾਂ ਇਹਨਾਂ ਦਾ ਆਪਦਾ ਹੀ ਦਫ਼ਤਰ ਆ, ਸਾਰਾ ਪਾਣੀ ਦੇ ਨਾਲ ਡੁੱਬ ਜਾਂਦਾ। ਤੁਸੀਂ ਵੇਖ ਸਕਦੇ ਹੋ ਲੋਕ ਕਿਸ ਤਰ੍ਹਾਂ ਲੰਘ ਰਹੇ ਨੇ। ਨਗਰ ਕੌਂਸਲ ਨੂੰ ਚਾਹੀਦਾ ਕਿ ਉਹ ਪਹਿਲਾਂ ਆਪਦਾ ਏਰੀਆ ਵੀ ਸਹੀ ਕਰ ਲੇ, ਦੂਜਿਆਂ ਦਾ ਫੇਰ ਸਹੀ ਕਰ ਲੇ। ਜਿੰਨਾ ਚਿਰ ਇਹਨਾਂ ਤੋਂ ਆਪਦਾ ਹੀ ਕੰਮ ਨਹੀਂ ਚੰਗੀ ਤਰ੍ਹਾਂ ਸਵਰਦਾ, ਤਾਂ ਦੂਜਿਆਂ ਦਾ ਕੰਮ ਕਿੱਥੋਂ ਸਵਾਰ ਦੇਣਗੇ? ਜੇ ਦੂਜੇ ਕੰਪਲੇਂਟਾਂ ਲੈ ਕੇ ਆਉਂਦੇ ਨੇ, ਸ਼ਿਕਾਇਤਾਂ ਲੈ ਕੇ ਆਉਂਦੇ ਨੇ, ਤਾਂ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ, ਉਹਨਾਂ ਨੂੰ ਸਹੀ ਢੰਗ ਦੇ ਨਾਲ ਜਵਾਬ ਨਹੀਂ ਦਿੱਤਾ ਜਾਂਦਾ। ਅਸੀਂ ਤੁਹਾਨੂੰ ਉਹ ਏਰੀਏ ਦਿਖਾ ਰਹੇ ਹਾਂ ਜਿੱਥੇ ਮੀਂਹ ਪਵੇ ਤਾਂ ਇਹ ਏਰੀਏ ਪਹਿਲਾਂ ਹੀ ਡੁੱਬ ਜਾਂਦੇ ਨੇ। SBI bank, State Bank of India, Gurdwara Singh Sabha ਦੇ ਕੋਲ, ਇੱਥੇ ਵੀ ਪਾਣੀ ਬਹੁਤ ਜ਼ਿਆਦਾ ਖੜ੍ਹ ਜਾਂਦਾ ਹੈ। ਪਟਿਆਲਾ ਮੰਡੀ ਨੂੰ ਜਾਣ ਵਾਲਾ ਚੁਰਸਤਾ, ਇੱਥੇ ਵੀ ਪਾਣੀ ਬਹੁਤ ਜ਼ਿਆਦਾ ਖੜ੍ਹਦਾ ਹੈ। ਭਾਰਤੀ ਮਾਡਲ ਸਕੂਲ ਰੋਡ ਹੈ ਇੱਧਰ। ਇਹ ਵੀ ਏਰੀਆ ਬਹੁਤ ਨੀਵਾਂ ਇੱਧਰ। ਬਾਰਿਸ਼ ਪੈਣ ਨਾਲ ਬਹੁਤ ਜਲਦੀ ਇਸ ਰੋਡ ਤੇ ਪਾਣੀ ਖੜ੍ਹ ਜਾਂਦਾ ਹੈ।